ਇਹ ਰੀਤ ਪੁਰਾਣੀ ਹਾਣ ਦੀ ਏ ਜੋ ਖੇਤੀ ਨਾਲ ਸੰਬੰਧਿਤ ਨੀ। ਇਹ ਰੀਤ ਪੁਰਾਣੀ ਹਾਣ ਦੀ ਏ ਜੋ ਖੇਤੀ ਨਾਲ ਸੰਬੰਧਿਤ ਨੀ। ਅੱਜ ਕੱਲ੍ਹ ਦੇ ਲੋਕਾਂ ਦੇ ਸਿਰ 'ਤੇ ਚੜ੍ਹੀ ਨੈੱਟ ਦੀ ਰੰਗਤ ਨੀ। ਪਰ ਅੱਜ ਕੱਲ੍ਹ ਦੇ ਲੋਕਾਂ ਦੇ ਸਿਰ 'ਤੇ ਚੜ੍ਹੀ ਨੈੱਟ ਦੀ ਰੰਗਤ। ਅਸੀਂ ਜਿਸ ਦਾ ਦਿੱਤਾ ਖਾਂਦੇ ਹਾਂ, ਅਸੀਂ ਜਿਸ ਦਾ ਦਿੱਤਾ ਖਾਂਦੇ ਹਾਂ, ਉਹਨੂੰ ਮੰਨੇ ਬਿਨਾਂ ਨਹੀਂ ਸਰਨਾ। ਬਾਬੇ ਦੇ ਨਾਂ ਦਾ ਨੀ, ਬਾਬੇ ਦੇ ਨਾਂ ਦਾ ਨੀ ਪੋਰ ਝਾੜ ਆਪਾਂ ਕਰਨਾ। ਬਾਬੇ ਦੇ ਨਾਂ ਦਾ ਨੀ ਪੋਰ ਝਾੜ ਆਪਾਂ ਕਰਨਾ। ਅੱਜ ਕੱਲ੍ਹ ਦੇ ਲੋਕੀ ਨਹੀਂ ਮੰਨਦੇ, ਦੀਪੇ ਭੁੱਲ ਗਏ ਰੀਤ ਰਿਵਾਜਾਂ ਨੂੰ। ਉਹ ਕਿਹੋ ਜਿਹੇ ਸੀ ਲੋਕ ਹੁੰਦੇ, ਪੱਗ ਨਾਲ ਪੂਰ ਗਏ ਲਿਹਾਜ਼ਾਂ ਨੂੰ। ਉਹ ਕਿਹੋ ਜਿਹੇ ਸੀ ਲੋਕ ਹੁੰਦੇ, ਪੱਗ ਨਾਲ ਪੂਰ ਗਏ ਲਿਹਾਜ਼ਾਂ ਨੂੰ। ਤੁਸੀਂ ਭੁੱਲ ਨਾ ਜਾਇਓ ਲੋਕੋ ਵੇ, ਤੁਸੀਂ ਭੁੱਲ ਨਾ ਜਾਇਓ ਲੋਕੋ ਵੇ, ਤੁਹਾਨੂੰ ਵਧੀਆ ਗੀਤ ਸੁਣਾਵਾਂਗੇ। ਬਾਬੇ ਦੇ ਸ਼ੁਕਰਗੁਜ਼ਾਰ ਲਈ ਅਸੀਂ ਵਧੀਆ ਖੀਰ ਬਣਾਵਾਂਗੇ। ਬਾਬੇ ਦੇ ਸ਼ੁਕਰਗੁਜ਼ਾਰ ਲਈ ਅਸੀਂ ਖੀਰ ਕੜਾਹ ਬਣਾਵਾਂਗੇ।